ਜੀ, ਬਹੁਤ ਵੱਡਾ ਸਹਿਯੋਗ ਹੈ ਜੀ ਸਤਨਾਮ ਸਿੰਘ ਜੀ ਸੱਤਾ ਤੇ ਨਾਲ ਬਿੰਦੀ ਬਾਈ ਸਾਡਾ, ਉਹਨਾਂ ਦਾ ਬੇਟਾ ਵੀ ਖੜਾ ਨਾਲ, ਜਿਨ੍ਹਾਂ ਨੇ ਕਿ ਅੱਜ ਗਾਹ ਕੱਢਵੀਂ ਮਦਦ ਕੀਤੀ ਹੈ ਗਰਾਊਂਡ ਬਣਾਉਣ ਦੇ ਵਿੱਚ। ਅਸੀਂ ਰਿਣੀ ਰਵਾਂਗੇ ਇਹਨਾਂ ਦੇ ਹਮੇਸ਼ਾ।
ਮਨਦੀਪ, ਟਾਈਆਂ ਪੈ ਗਈਆਂ ਜੀ, ਟਾਈਆਂ ਪੈ ਗਈਆਂ ਪਹਿਲਾਂ।
ਉਹ ਬਈ ਰੋਡਾ ਅੱਜ ਵੀ ਰੋਡਾ ਕਲੌੜ ਤੋਂ।
ਖੱਬੇ ਹੱਥ ਟੀਮ ਖੇਡ ਰਹੀ ਹੈ ਸਕਰੁੱਲਾਪੁਰ, ਬਾਬਾ ਦੀਪ ਸਿੰਘ ਸਪੋਰਟਸ ਕਲੱਬ ਇਟਲੀ, ਜੋ ਕਿ ਵਾਲੇ ਬਾਜਮਾਨ ਸ਼ੇਰਾ ਵਾਸੀ ਘੁੰਮਣ ਬ੍ਰਦਰਜ਼ ਤੇ ਜਿੰਨੇ ਵੀ ਵੀਰ। ਹੈਲੋ। ਸਾਬੀ।
ਵਿੱਚ ਟੂਰਨਾਮੈਂਟ ਹੋ ਰਿਹਾ ਹੈ, ਜਿਨ੍ਹਾਂ ਨੇ ਸਾਨੂੰ ਗਰਾਊਂਡ ਵਾਸਤੇ ਜਗ੍ਹਾ ਦਿੱਤੀ ਹੈ, ਦਸ਼ਮੇਸ਼ ਸਪੋਰਟਸ ਕਲੱਬ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੇ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ ਵੀਰੇ, ਇੱਕ ਕਾਲੇ ਸੰਘਿਆਂ ਦਾ ਮੈਚ ਆ ਤੁਹਾਡੇ ਕੋਲੋਂ ਲਾਸਟ ਆ ਜੀ। ਕਾਲੇ ਸੱਤ ਮੈਚ ਰਹਿੰਦਾ ਪਹਿਲੇ ਰਾਊਂਡ ਦਾ।
ਹਾਂਜੀ, ਤੋਂ ਬਾਅਦ ਹੈ ਜੀ ਉਹ ਫਿਰ ਪਹਿਲਾ ਕੁਆਟਰ ਬਾਬਾ ਗਾਈਦਾਸ ਕਲੱਬ ਧਨੌਰੀ ਤੇ ਕਾਸ਼ੀਪੁਰ ਹਰਿਆਣਾ। ਉਹ ਪਹਿਲੇ ਇੱਕ ਮੈਚ ਤੋਂ ਬਾਅਦ ਫਿਰ ਪਹਿਲਾ ਕੁਆਟਰ ਹੋਣਾ ਹੈ ਕਾਸ਼ੀਪੁਰ ਹਰਿਆਣਾ ਤੇ ਬਾਬਾ
ਗੱਡਵਾਂ ਸਹਿਯੋਗ ਹੈ ਇਹਨਾਂ ਦਾ ਵੀ ਇਸ ਟੂਰਨਾਮੈਂਟ ਦੇ ਵਿੱਚ ਉਹਨਾਂ ਦਾ ਵੀ ਸਨਮਾਨ ਹੋ ਰਿਹਾ ਹੈ। ਕਮਲ ਲੰਬੜਦਾਰ ਜੀ ਔਰ ਲਾਡੀ ਮੈਨ ਮਾਜਰੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆ ਜਾਣ। ਮੈਨ ਮਾਜਰੀ ਇੰਟਰਨੈਸ਼ਨਲ ਕਬੱਡੀ ਪਲੇਅਰ।
ਮਨਦੀਪ ਤੇ ਨਿਬੜ ਗਏ ਜੀ ਸਨਮਾਨ, ਦੱਸਿਓ।
ਹਜੇ ਰਹਿੰਦੇ, ਇੱਕ ਦੋ ਕੁ ਰਹਿ ਗਏ ਜੀ।
ਬਾਬਾ ਗਾਈਦਾਸ ਕਲੱਬ ਧਨੌਰੀ ਤੇ ਕਾਸ਼ੀਪੁਰ ਹਰਿਆਣਾ।
ਕਾਲੇ ਸੰਘਿਆਂ ਤੇ ਹੁਸ਼ਿਆਰਪੁਰ ਦੀਆਂ ਟੀਮਾਂ ਨੂੰ ਲਾਸਟ ਕਾਲ ਹੈ। ਕਾਲਾ ਸੰਘਿਆ ਤੇ ਹੁਸ਼ਿਆਰਪੁਰ। ਇਹ ਮਾਵੀ ਬਰਗਰ ਬਾਈਟ, ਮੰਨਾ ਪੰਜਾਬ ਪੁਲਿਸ, ਭੁੱਲਰ ਪੰਜਾਬ ਪੁਲਿਸ, ਨਾਲ ਹੈਰੀ ਸਰਪੰਚ ਪੰਜਾਬ ਪੁਲਿਸ, ਗੁਰੀ ਖੰਨਾ, ਭੰਗੂ ਮੁਨਸ਼ੀ, ਮੂਲੇਪੁਰ ਥਾਣਾ, ਸਾਰੇ ਪੰਜਾਬ ਪੁਲਿਸ ਵਾਲਿਆਂ ਦਾ ਵੱਡਾ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ ਹੈ। ਕਾਲਾ ਸੰਘਿਆ ਤੇ ਹੁਸ਼ਿਆਰਪੁਰ ਆਇਓ। ਉਧਰ ਸਾਡਾ ਵੀਰ ਹੈ ਰਿੰਕੂ ਧਨਾਸ, ਵੱਡਾ ਮੱਲ ਹੈ ਖੇਡ ਕਬੱਡੀ ਦਾ, ਲਾਈਵ ਜੁੜਿਆ ਇਹਦੇ ਕਬੱਡੀ ਕੱਪ ਦੇ ਨਾਲ।
ਇੱਧਰ ਓਲਡ is gold the player ਹੈ, ਜਿਨ੍ਹਾਂ ਵੱਲੋਂ ਅੱਜ ਵੱਡਾ ਸਹਿਯੋਗ ਹੈ 51,000 ਦਾ ਦੋ ਭਰਾਵਾਂ ਵੱਲੋਂ। ਲਾਡੀ ਮੈਨ ਮਾਜਰੀ ਸਾਡੇ ਵੀਰ ਦਾ ਕਹਿੰਦੇ, ਇਟਲੀ ਵਾਲੇ ਭਰਾ ਦਾ ਕਹਿੰਦੇ ਵੱਡਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ। ਦਿਲ ਦੀ ਗਹਿਰਾਈ ਤੋਂ ਸਾਡੇ ਕਲੱਬ ਵੱਲੋਂ ਵੱਡਾ ਧੰਨਵਾਦ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ ਜੀ ਸਹਿਯੋਗੀ ਸੱਜਣਾਂ ਦਾ।
ਕਾਲਾ ਸੰਘਿਆ ਤੇ ਹੁਸ਼ਿਆਰਪੁਰ, ਆ ਜਾਓ ਜੀ ਟੀਮਾਂ ਜਲਦੀ ਨਾਲ। ਕਾਲਾ ਸੰਘਿਆ ਤੇ ਹੁਸ਼ਿਆਰਪੁਰ ਦਾ ਲਾਗੇ ਆ ਜਾਣਗੀਆਂ ਟੀਮਾਂ। 2 ਅਕਤੂਬਰ ਨੂੰ ਗੁਆਂਢੀ ਪਿੰਡ ਰੈਲੋ ਦੇ ਵਿੱਚ ਕਬੱਡੀ ਕੱਪ ਹੋਵੇਗਾ। 61,000, 51,000 ਪ੍ਰਾਈਜ਼। ਜਿਹੜੀਆਂ ਟੀਮਾਂ ਕੁਆਟਰ ਹਾਰਨਗੀਆਂ, ਜਿਹੜੀਆਂ ਸੈਮੀ ਹੋਣਗੀਆਂ, ਉਹਨਾਂ ਦੇ ਵੀ ਜਿਹੜੇ ਵਿਸ਼ੇਸ਼ ਸਨਮਾਨ ਕੀਤੇ ਜਾਣਗੇ। ਉਧਰ ਕਹਿੰਦੇ ਸਕਰੁੱਲਾਪੁਰੀਆ।
ਬਈ ਰਮਨ ਹੰਸ ਆ ਜਾਵੇ, ਉਹਦਾ ਵੀ ਸਨਮਾਨ ਕਰਨਾ ਹੈ, ਕਿਉਂਕਿ 21,000 ਰੁਪਏ ਉਹਨਾਂ ਦੇ ਵੱਲੋਂ ਵੀ ਇਸ ਟੂਰਨਾਮੈਂਟ ਨੂੰ ਦਿੱਤਾ ਗਿਆ ਹੈ। ਰਮਨ ਹੰਸ, ਦੀਪ ਹੰਸ, ਗੋਲਾ ਹੰਸ, ਝਰਮਲ ਹੰਸ, ਹਰਿੰਦਰ ਹੰਸ ਆਨੰਦਪੁਰ, ਗੰਜਾ ਆਨੰਦਪੁਰ, ਹਰਪ੍ਰੀਤ ਆਨੰਦਪੁਰ, ਗੁਰਪ੍ਰੀਤ ਆਨੰਦਪੁਰ, ਲਵਲੀ ਆਦੀਪੁਰ ਔਰ ਸੋਫੀ ਆਨੰਦਪੁਰ, ਰਾਜੂ ਮਹਿਮੂਦਪੁਰ, ਇਹਨਾਂ ਵੀਰਾਂ ਦਾ ਖਾਸ ਸਹਿਯੋਗ ਹੈ ਇਸ ਟੂਰਨਾਮੈਂਟ ਦੇ ਵਿੱਚ। ਉਹਨਾਂ ਨੂੰ ਬੇਨਤੀ ਕਿ ਆਪਣੇ ਆਪਣੇ ਸਨਮਾਨ ਚਿੰਨ੍ਹ ਪ੍ਰਾਪਤ ਕਰ ਲੈਣ। ਹਾਂਜੀ, ਕੈਰੀ ਔਨ ਜੀ।
ਆਓ ਜੀ, ਲਾਈਵ ਵਾਲੇ ਕੈਮਰੇ ਤੋਂ ਥੋੜਾ ਪਾਸੇ ਹੋ ਜਾਓ। ਬੈਰੀਕੇਡ ਵਾਲਾ ਵੀਰ ਆ ਕੇ ਗਰਾਊਂਡ 'ਚ ਮਿਲ ਲਵੇ ਪ੍ਰਬੰਧਕਾਂ ਨੂੰ। ਆਉਣ ਵਾਲੀ 2 ਅਕਤੂਬਰ ਗੁਆਂਢੀ ਪਿੰਡ ਰੈਲੋਂ ਦੇ ਵਿੱਚ ਕਬੱਡੀ ਕੱਪ ਹੋਵੇਗਾ। ਪਹਿਲਾ ਪ੍ਰਾਈਜ਼ 61,000, ਦੂਜਾ 51,000। ਜਿਹੜੀਆਂ ਟੀਮਾਂ ਕੁਆਟਰ ਹਾਰਨਗੀਆਂ, ਉਹਨਾਂ ਨੂੰ 61 6100, ਜਿਹੜੀਆਂ ਸੈਮੀ ਹਾਰਨਗੀਆਂ, ਉਹਨਾਂ ਨੂੰ 81 8100।
ਬੰਦ ਕਰ ਦਿਓ ਵੀਰ ਜੀ ਗਰਾਊਂਡ ਵਾਲਾ ਮਾਈਕ, ਪਲੀਜ਼। ਰਿਕੁਐਸਟ ਹੈ ਜੀ, ਗਰਾਊਂਡ ਵਾਲਾ ਮਾਈਕ ਮਾੜਾ ਜਿਹਾ ਆਫ ਰੱਖੋ।
ਪੰਧੇਰ ਬੈਰੀਕੇਡ ਵਾਲਾ ਬੂਟਾ ਸਾਡਾ ਵੀਰ, ਉਹ ਪ੍ਰਦੀਪ ਬਾਈ ਦੇ ਨਾਲ ਸਟੇਜ ਤੇ ਸੰਪਰਕ ਬਣਾ ਲੈਣਗੇ। ਬਾਈ, ਬੈਰੀਕੇਡ ਵਾਲੇ ਦਾ ਜਿਹਨੇ ਫੋਨ ਕੱਢਿਆ ਪਲੀਜ਼, ਉਹ ਪਲੀਜ਼ ਦੇ ਦਿਓ।
ਧਨੌਰੀ ਤੇ ਕਾਸ਼ੀਪੁਰ।
ਹਾਂਜੀ, ਕੈਰੀ ਔਨ ਜੀ।
ਧਨੌਰੀ ਤੇ ਕਾਸ਼ੀਪੁਰ ਵੀਰ ਜੀ, ਆ ਜਾਓ ਟੀਮਾਂ। ਧਨੌਰੀ ਤੇ ਕਾਸ਼ੀਪੁਰ। ਮਨਦੀਪ ਵੀਰੇ, ਜੱਸੇ ਵੀਰੇ, ਇੱਕ ਵਾਰੀ ਪੁੱਛ ਕੇ ਦੱਸੀਂ ਵੀਰਾਂ ਨੂੰ ਵੀ ਕਮੈਂਟਰੀ ਕਰਨੀ ਹੈ। ਤੁਸੀਂ ਕੈਰੀ ਔਨ ਕਹਿ ਦਿੰਦੇ ਆ, ਬਾਈ ਕਹਿੰਦੇ ਰੋਕ ਲਓ।
ਹਾਂਜੀ, ਹੁਣ ਕੈਰੀ ਔਨ ਦੱਬੀ ਚਲੋ ਵੀਰੇ।
ਮੇਰੀ ਬੇਨਤੀ ਹੈ ਜੀ, ਅਗਲਾ ਮੈਚ ਧਨੌਰੀ ਤੇ ਕਾਸ਼ੀਪੁਰ, ਦੋਨੋਂ ਟੀਮਾਂ ਨੂੰ ਬੇਨਤੀ ਹੈ ਵੀ ਗਰਾਊਂਡ ਦੇ ਵਿੱਚ ਆ ਜਾਣ। ਸਾਈਡਾਂ ਨੋਟ ਕਰ ਲਓ ਜੀ, ਜਿਹੜੀ ਟੀਮ ਕਾਲੇ ਸੰਗਿਆਂ ਦੀ ਹੈ, ਉਹ ਮੇਨ ਸਟੇਜ ਤੋਂ ਖੱਬੇ ਹੱਥ ਇਧਰਲੇ ਪਾਸੇ, ਮੇਨ ਸਟੇਜ ਤੋਂ ਸੱਜੇ ਹੱਥ। ਹੁਸ਼ਿਆਰਪੁਰ ਪਿੰਡ ਹੈ ਮੁੰਡਿਆਂ ਦਾ। ਆਓ ਦੇਖੋ ਹੁਣ ਵੀ ਕਮਾਲ ਮੇਰੇ ਮਿੱਤਰੋ, ਰੇਡਰ ਭੱਜੂ ਜਾਂ ਜਾਫੀ ਰੱਖੂ, ਇਹ ਸਮਾਂ ਦੱਸੂ, ਸਮੇਂ ਦੀਆਂ ਗੱਲਾਂ ਹੋਣਗੀਆਂ।
ਇਹ ਛੋਟਾ ਫਰਿਆਦ ਹੈ, ਛੋਟਾ ਫਰਿਆਦ ਹੈ। ਆਹ ਮੁੰਡੇ ਨੇ ਕਮਾਲ ਕਰ ਦਿੱਤੀ ਹੈ। ਲਓ ਜੱਗੀ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਹੋਇਆ। ਜਾਫੀ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਹੁਣ ਕੌਣ ਕਾਲੇ ਸੰਘਿਆਂ ਦੀ ਧਰਤੀ ਦਾ ਬੰਨ੍ਹ ਕੇ ਰੱਖੂਗਾ? ਆਓ ਜੱਫਾ, ਉਧਰ ਜੱਫਾ, ਇੱਧਰ ਜੱਫਾ, ਉਧਰ ਜੱਫਾ, ਇੱਧਰ ਜੱਫਾ। ਆਓ ਸਾਹਮਣੇ, ਸਾਹਮਣੇ, ਸਾਹਮਣੇ। ਪੱਟੀ ਖੁੱਚ, ਆਹ ਮੁੰਡੇ ਨੇ ਕਮਾਲ ਕਰ ਦਿੱਤੀ ਹੈ। ਪੈਂਦੀ ਰੇਡ ਤੇ ਬੋਲ ਅਮਰੀਕ ਦੇ।
ਲਓ ਸਾਹਮਣੇ ਕਹਿੰਦੇ ਨੌਜਵਾਨ ਕਾਲੇ ਸੰਘਿਆਂ ਵਾਲਾ, ਮੁੰਡੇ ਕਹਿੰਦੇ ਜ਼ਿਲ੍ਹੇ ਕਪੂਰਥਲੇ ਤੋਂ ਚੱਲ ਕੇ ਆਏ ਐ। ਕਦੇ ਤਾਜੇ ਦੀ ਗੱਲ, ਕਦੇ ਮਹਿੰਦਰ ਸਿੰਘ ਮੌੜ ਦੀਆਂ ਗੱਲਾਂ ਹੁੰਦੀਆਂ ਰਹੀਆਂ ਐ। ਮੁੰਡੇ ਜ਼ਿਲ੍ਹੇ ਕਪੂਰਥਲੇ ਵਾਲੇ। ਆਹ ਦਬਾਬੇ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਨੰਬਰ ਰੇਡਰ ਦੇ ਹਿੱਸੇ ਵਿੱਚ ਜਿਹੜਾ ਜੁੜਦਾ ਹੋਇਆ ਹੈ। ਬਾਬਾ ਗਾਈਦਾਸ ਕਲੱਬ ਧਨੌਰੀ ਤੇ ਕਾਸ਼ੀਪੁਰ ਨੂੰ ਬੇਨਤੀ ਹੈ ਜਲਦੀ ਨਾਲ ਟੀਮਾਂ ਆ ਜਾਣ। ਫਿਰ ਕਕਰਾਲੀ ਤੇ ਕੜਿਆਣੇ ਦਾ ਮੈਚ ਹੋਵੇਗਾ, ਉਹ ਵੀ ਟੀਮਾਂ ਤਿਆਰੀ ਵਿੱਚ ਰਹਿਣਗੀਆਂ। ਆਹ ਹੁਸ਼ਿਆਰਪੁਰੀਆ, ਖਰੜ ਦੇ ਲਾਗੇ ਕਹਿੰਦੇ ਨਿਊ ਚੰਡੀਗੜ੍ਹ ਦੇ ਵਿੱਚ ਹੁਸ਼ਿਆਰਪੁਰ ਪਿੰਡ ਹੈ। ਆ ਗੁੱਲੇ ਸੋਹੀ ਉਹਨਾਂ ਦੀ, ਰੱਬੀ ਸੋਹੀ ਉਹਨਾਂ ਦੀ ਟੀਮ ਦਾ ਖਿਡਾਰੀ। ਆਹ ਦੇਖੋ ਕਬੱਡੀ ਪਾ ਰਿਹਾ ਹੈ ਤੇ ਦੂਜੇ ਪਾਸੇ ਗੁਰਮੁਖ।
ਉਹ ਲੱਗਦਾ ਜ਼ੋਰ, ਲੱਗਦਾ ਜ਼ੋਰ, ਲੱਗਦਾ ਜ਼ੋਰ ਸਾਹਮਣੇ। ਮੱਲੂ ਹੈ ਨੌਜਵਾਨ, ਮੁੰਡੇ ਨੇ ਕਮਾਲ ਕਰ ਦਿੱਤੀ ਹੈ ਕਿ ਤੀਵੀਂ ਦੀਆਂ ਬਾਹਾਂ ਵਿੱਚ ਜਿਹੜੇ ਬੰਗਾ ਗਿਣਦੇ, ਉਹ ਸੀਨੇ ਤੇ ਨਿਸ਼ਾਨੇ ਨਹੀਂ ਲਾਉਂਦੇ ਬੱਲਿਆ। ਸੱਜਰ ਸੂਈ ਦੀ ਸੱਤ ਜ਼ੀਰੋ ਫਾਇਰ ਦਾ।
ਮਾੜੇ ਮਿੱਧੇ ਦੁੱਧ ਨਹੀਂ ਪਚਾਉਂਦੇ ਬੱਲਿਆ।
ਆਓ ਸੱਜਰ ਸੂਈ ਦੀ ਸੱਤ ਜ਼ੀਰੋ ਫਾਇਰ ਦਾ, ਕਦੇ ਮਾੜੇ ਮਿਹਦੇ ਦੁੱਧ ਨਹੀਂ ਪਚਾਉਂਦੇ ਬੱਲਿਆ। ਲਓ ਪੈਂਦੀ ਰੇਡ ਤੇ ਫਰਿਆਦ ਦੀ ਟਰਾਈ ਹੈ ਤੇ ਅੰਕ ਧਾਵੀ ਨੇ ਜੋੜ ਦਿੱਤਾ। ਪੈਂਦੀ ਰੇਡ ਜੱਗੀ ਦੀ ਤੇ ਬੋਲ ਘੁਮਾਣਾ ਵਾਲੇ ਦੇ।
ਜੱਗੀ ਉਸ ਸਮੇਂ ਕਹਿੰਦੇ ਜੀਰਕਪੁਰ ਕਬੱਡੀ ਪਾ ਰਿਹਾ ਹੈ। ਚਾਰ ਜਾਫੀਆਂ ਤੇ ਬੋਲਿਆ ਹੋਇਆ ਧਾਵਾ ਮੇਰੇ ਮਿੱਤਰੋ। ਉਧਰ ਫੜਿਆ ਗੋਟਾ, ਲੱਗਦਾ ਜ਼ੋਰ। ਆਓ ਦੇਖੋ ਕਪੂਰਥਲੇ ਵਾਲਾ ਢਾਹ ਕੇ ਹਿੱਕ ਤੇ ਬਹਿਣ ਵਾਲੀ ਗੱਲ ਕਰਦਾ ਹੈ। ਆਓ ਦੇਖੋ ਸਾਹਮਣੇ ਦਬਾਬੇ ਵਾਲਾ ਚੋਟੀ ਦਾ ਜੱਫਾ ਲਾਉਣ ਲਈ ਜਦੋਜਹਿਦ ਕਰਦਾ ਹੋਇਆ ਹੈ। 30 ਸਕਿੰਟਾਂ ਦੀ ਖੇਡ, ਸਮਾਂ, ਸਮਾਂ, ਸਮਾਂ ਬੀਤਦਾ ਹੋਇਆ ਹੈ।
ਹਾਂਜੀ, ਜਤਿੰਦਰ ਸਿੰਘ ਜੀ USA, ਟੇਕ ਸਿੰਘ ਜੀ ਲੰਬੜਦਾਰ ਜੀ ਦਾ ਵੱਡਾ ਧੰਨਵਾਦ ਹੈ, 51,000 ਦਾ ਸਹਿਯੋਗ ਹੈ। ਹਾਂਜੀ, ਕੈਰੀ ਔਨ ਜੀ।
ਲਓ ਸਾਹਮਣੇ ਫੇਰ ਕਬੱਡੀ ਪੈ ਗਈ ਹੈ। ਉਧਰ ਹੁਸ਼ਿਆਰਪੁਰੀਏ ਵੀ ਤਕੜੇ ਹੈ ਮੁੰਡੇ, ਉਹਨਾਂ ਨੇ ਵੀ ਕਦੇ ਚੋਟੀ ਦੀ ਟੀਮ ਬਣਾਈ ਹੈ। ਆਓ ਸਾਹਮਣੇ ਹੁੰਦੀ ਕਮਾਲ ਹੈ। 70 ਫੁੱਟ ਦਾ ਘੇਰਾ, ਜਵਾਨੀ ਲੁੱਡੀਆਂ ਪਾਉਂਦੀ।